ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਟਾਈਮ ਆ ਟਾਈਮ ਨਾ ਚਾਰ ਸਵਾ ਚਾਰ ਹੋ ਗਏ। ਆਪਾਂ ਬਣਾਉਂਦੇ ਸੀਗੇ, ਅੰਦਰ ਕਰਦੇ ਸੀ ਸਿਲਾਈ ਤੇ ਕਮੀਜ਼ ਬਣਾ ਕੇ ਹਟਿਆ ਦੋ, ਹਲੇ ਦੋ ਤਿੰਨ ਪਏ ਨੇਗੇ ਆਪਣੇ। ਤੇ ਅੱਜ ਇੰਨਾ ਕੁ ਟਾਈਮ ਮਿਲ ਗਿਆ ਸੀ, ਅੱਜ ਵਧੀਆ ਦੋ ਕਮੀਜ਼ ਬਣ ਗਏ। ਕੁਛ ਆਪਾਂ ਰਾਤ ਨਾ ਕਟਿੰਗ ਕਰਕੇ, ਪ੍ਰੈਸ ਮਾਰ ਕੇ, ਸੈਟਿੰਗ ਕਰਕੇ ਧਰਤੀ ਸੀ ਉਹਨਾਂ ਦੇ ਗਲੇ ਗੁਲੇ ਚੇਪ ਕੇ। ਹੁਣ ਆਪਾਂ ਦੁਪਹਿਰ ਤੋਂ ਬਾਅਦ ਦੋ ਕੁ ਵਜੇ ਆਪਾਂ ਸਾਰੇ ਬਣਾਤੇ। ਉਸ ਤੋਂ ਬਾਅਦ ਨਾ ਫਿਰ ਆਪਾਂ ਨੂੰ ਵਿੱਚ ਤੇ ਉੱਠ ਬੈਠ ਵਾਲੀ ਹੋ ਜਾਂਦੀ ਹੈ, ਇਸ ਕਰਕੇ ਤੇ ਭੱਜ ਦੌੜ। ਫਿਰ ਵਿੱਚ ਦੀ ਮੱਝਾਂ ਬੰਨ੍ਹ ਕੇ ਗਏ ਆਪਾਂ, ਫਿਰ ਜਿਹੜੇ ਰਹਿ ਗਏ ਸੀ ਫਿਰ ਬਣਾਏ, ਵਿੱਚ ਦੀ ਚਾਹ ਬਣਾਈ। ਇਸ ਕਰਕੇ ਕੰਮ ਕਾਫੀ ਹੋ ਜਾਂਦੇ ਨੇਗੇ, ਕਿਉਂਕਿ ਕੁਛ ਖੇਤ ਬੰਨੇ ਕੰਮ ਚੱਲਦਾ। ਫਿਰ ਨਾ ਦੁਪਹਿਰੇ ਕੁਛ ਤਾਂ ਆਪਾਂ ਅੱਗੇ ਚਾਹ ਦੋ ਢਾਈ ਵਜੇ ਬਣਾਉਣੇ, ਹੁਣ ਆਪਾਂ ਇੱਕ ਡੇਢ ਕੁ ਵਜੇ ਬਣਾ ਲੈਣੇ। ਫਿਰ ਖੇਤ ਜਾਣਾ ਹੁੰਦਾ, ਪਾਣੀ ਪੂਣੀ ਲਾਉਣਾ ਹੁੰਦਾ ਜੀ ਆਪਣੇ ਨਾ ਮੱਕੀ ਨੂੰ, ਮੂੰਗੀ ਵਾਲਾ ਜਿਹੜਾ ਬੀਜਣਾ ਆਪਾਂ ਨੇ ਉੱਥੇ ਪਾਣੀ ਲਾਉਣਾ। ਤੇ ਇਸ ਕਰਕੇ ਖੇਤ ਦੀ ਭੱਜ ਦੌੜ, ਘਰੇ ਕੰਮਾਂ ਦੀ ਭੱਜ ਦੌੜ, ਕਾਫੀ ਸਾਰੇ ਕੰਮ ਹੋ ਜਾਂਦੇ ਨੇ। ਇੱਕ ਨਾ ਮੌਸਮ ਦੇਖੋ ਕਿਵੇਂ ਬੱਦਲਵਾਈ ਕਿਵੇਂ ਹੋ ਰਹੀ ਅੱਜ ਅਸੀਂ ਨੇ। ਉਹ ਦੇਖੋ ਢੋਲ ਪਏ ਨੇ ਬਾਹਰੇ, ਢੋਲ ਕੱਢਤੇ ਦੋ, ਇੱਕ ਆਪਾਂ ਨਵਾਂ ਲਿਆਂਦੇ ਸੀ ਉਹ ਅੰਦਰ ਹੀ ਪਿਆ, ਤੇ ਇਹ ਢੋਲ ਕੱਢ ਰੱਖਿਆ। ਅੱਜ ਆਪਾਂ ਧੁੱਪ ਲਵਾ ਦਈਏ, ਫਿਰ ਦੇਖਦੇ ਆਪਾਂ ਇੱਕ ਅੱਧੇ ਦਿਨ ਨਾ ਕਣਕ ਪਾਉਣੇ ਜਿੱਦੇ ਆਪਣਾ ਟਾਈਮ ਲੱਗਿਆ। ਤੇ ਕੱਢਿਆ ਨਹੀਂ ਸੀ ਬਾਹਰੇ ਵੀ ਆਪਾਂ ਦੋ ਦਿਨ ਧੁੱਪਾਂ 'ਚ ਰਹਿ ਜੂਗਾ। ਹੁਣ ਬੱਦਲਵਾਈ ਨਾ ਹਨੇਰੀ ਹੈ, ਪਤਾ ਨਹੀਂ ਕੀ ਹਨੇਰੀ ਉੱਠ ਰਹੀ ਆ, ਬੱਦਲ ਜੇ ਹੋ ਰਹੇ ਨੇਗੇ, ਮੌਸਮ ਜਿਹਾ ਹੋਰ ਹੀ ਹੱਲਿਆ ਪਿਆ ਗਾ। ਹੁਣ ਆਪਾਂ ਪਿਲਾ ਕੇ ਆਉਂਦੇ ਸੀਗੇ ਮੱਝਾਂ ਨੂੰ ਪਾਣੀ ਜੀ, ਨਾਲੇ ਆਪਾਂ ਜਲਾਹੀ ਸੀਗੀ ਕਣਕ ਤੋਂ ਪੱਲੀ ਵੀ ਕਣਕ ਨੂੰ ਸੇਕ ਜਾ ਲੱਗ ਜੂਗਾ। ਹੁਣ ਜੇ ਨਾ ਆਪਾਂ ਢੱਕ ਰੱਖੀ ਸੀ, ਸ਼ਾਮ ਨੂੰ ਫਿਰ ਆਪਾਂ ਢੱਕ ਦਾਂਗੇ ਜਦੋਂ ਆਪਾਂ ਨੂੰ ਉਹ ਕਰਨਾ ਹੋਇਆ। ਇੱਧਰ ਕਈ ਵਾਰ ਰਾਤ ਮੱਝਾਂ ਨੇ ਨਾ ਆਪਣੇ ਕੋਲੇ, ਫਿਰ ਆਪਾਂ ਅੰਦਰ ਹੁੰਨੇ ਆ, ਕੋਈ ਪਸ਼ੂ ਕੱਟੀ ਝੋਟੀ ਜਾਂ ਖੁੱਲ ਜੇ ਫਿਰ ਨੁਕਸਾਨ ਕਰਨਗੇ, ਨਾਲੇ ਉਹ ਖਾ ਲੈਣਗੇ ਕਣਕ, ਨਾਲੇ ਫਿਰ ਖਿਲਾਰ ਦੇਣਗੀਆਂ, ਨੁਕਸਾਨ ਹੋਊਗਾ ਨਹੀਂ। ਇਸ ਕਰਕੇ ਆਪਾਂ ਨਾ ਆਹ ਦੇਖੋ ਤੁਹਾਨੂੰ ਦਿਖਾਉਣੇ ਆ, ਕਣਕ ਤੋਂ ਨਾ ਸਾਰੀ ਪੱਲੀ ਲਾ ਉਤਾਰਤੀ ਆਪਾਂ ਨੇ, ਥੱਲੇ ਇੱਧਰ ਨੂੰ ਇਸ ਤਰ੍ਹਾਂ ਮੋੜਤੀ ਸੀ, ਫਿਰ ਆਪਾਂ ਐਵੇਂ ਤਾਂ ਫੇਰ ਕਰ ਦਾਂਗੇ। ਉਹ ਦੇਖੋ ਜੀ ਦੂਸਰਾ ਢੋਲ ਆਪਣਾ ਉਹ ਪਿਆ ਲੱਗਾ ਨਵਾਂ। ਫਿਰ ਆਪਾਂ ਦੂਸਰੇ ਢੋਲਾਂ ਨੂੰ ਇਹਨਾਂ ਨੂੰ ਲਾ ਦਾਂਗੇ ਚੱਕ ਕੇ ਅੰਦਰ। ਆ ਲਓ ਜੀ, ਦੋਨਾਂ ਨੂੰ ਧੁੱਪ ਲੱਗ ਜੂਗੀ, ਆ ਛੋਟਾ ਇੱਕ ਆ ਵੱਡਾ। ਲਓ ਜੀ ਆਪਾਂ ਨਾ ਮੱਝਾਂ ਨੂੰ ਪਾਣੀ ਪਿਲਾਈਏ, ਟਾਈਮ ਕਾਫੀ ਹੋ ਗਿਆ। ਕੱਖ ਕੁੱਟਣੇ ਨੇ ਜੀ ਆਪਾਂ ਨੇ, ਖੇਤ ਗਏ ਨੇ ਅੱਜ, ਆਪਾਂ ਨੂੰ ਕੱਖ ਵੀ ਆਪ ਕੁੱਟਣੇ ਪੈਣਗੇ। ਉਹ ਕੁੜੀ ਨੇ ਕੱਟੀਆਂ ਅੱਜ ਆਪਣਾ ਯਾਦ ਆ ਗਿਆ ਮੇਰੇ ਕੱਟਾ ਇੱਧਰ ਬੰਨਣਾ, ਨਹੀਂ ਨਾ ਉਹਦੀ ਮੱਝ ਨੂੰ ਚੁੰਗ ਜਾਂਦਾਗਾ, ਇੱਕ ਦਿਨ ਛੱਡ ਕੇ ਉਹਦੀ ਚੁੰਗ ਜਾਂਦਾ ਦੂਸਰੇ ਦਿਨ। ਲਓ ਜੀ ਆਪਾਂ ਪਾਣੀ ਪਿਲਾ ਦੀ, ਲਾਈਟ ਹੈਗੀ ਆ ਫਿਰ। ਹਜੇ ਆਪਾਂ ਲਿੱਟੀ ਦਾਣਾ ਭਿਉਣਾਗਾ, ਲਿੱਟੀ ਲੁੱਟੀ ਭਿਉਂਦੀ ਹੈ ਨਾਲੇ। ਲਓ ਜੀ ਆਪਾਂ ਨਾ ਪਹਿਲਾਂ ਟੋਕਾ ਕਰ ਦਈਏ, ਫਿਰ ਕਿਤੇ ਲਾਈਟ ਨਾ ਭੱਜ ਜੇ ਨਾ, ਆਪਾਂ ਮੱਝਾਂ ਨੂੰ ਪਾਣੀ ਫਿਰ ਪਿਲਾਉਂਦੇ। ਜਦੋਂ ਆਪਣੇ ਖੇਤ ਹੁੰਦੇ ਨੇ ਨਾ, ਫਿਰ ਇਹ ਜ਼ਿੰਮੇਵਾਰੀ ਆਪਣੀ ਹੁੰਦੀ ਆ। ਚਲੋ ਜੀ ਰਲ ਮਿਲ ਕੇ ਕੰਮ ਹੋ ਜਾਂਦਾ। ਆਪਾਂ ਇਹਨੂੰ ਟੋਕੇ ਚਲਾ।
ਲਓ ਜੀ, ਆਪਾਂ ਲੱਗੇ ਸੀਗੇ ਟੋਕਾ ਕਰਨ, ਉਹਦੀ ਲਾਈਟ ਚਲੀ ਗਈ। ਹੁਣ ਨਾ ਆਪਾਂ ਫਿਰ ਮੱਝਾਂ ਨੂੰ ਪਾਣੀ ਪਿਲਾ ਦਿੰਦੇ ਹਾਂ, ਓਨਾ ਚਿਰ ਚ ਨਾਲ ਆਪਾਂ ਲੇਟੀ ਭਿਉਂ ਦਿੰਦੇ ਹਾਂ। ਜਦੋਂ ਲਾਈਟ ਆ ਗਈ ਫਿਰ ਆਪਾਂ ਟੋਕਾ ਕਰ ਦਾਂਗੇ। ਹਾਂਜੀ, ਇੱਧਰੋਂ ਖਲ ਪਾ ਦਈਏ। ਆਪਣੇ ਨਾ ਫੀਡ ਮੁੱਕ ਗਈ, ਆਪਾਂ ਹੁਣ ਨਾ ਸਰੋਂ ਦੀ ਖਲ ਤੇ ਕੱਲੀ ਲੇਟੀ ਪਾ ਦਿਆਂਗੇ। ਤਾਂ ਫਿਰ ਮੰਗਾਉਂਦੇ ਹਾਂ ਜਿੱਦੇ ਟਾਈਮ ਲੱਗਿਆ, ਇੱਕ ਦੋ ਦਿਨ ਹਜੇ ਟਾਈਮ ਨਹੀਂ ਹੈਗਾ ਜੀ। ਵਿੱਚ ਆਪਾਂ ਲੇਟੀ ਭਿਉਂ ਦਿੰਦੇ ਹਾਂ ਕੱਲੀ ਲੇਟੀ ਭਿਉਂ ਦਈਏ, ਪਾਣੀ ਪਿਲਾ ਦਈਏ ਮੱਝਾਂ ਨੂੰ, ਇੰਨੇ ਨੂੰ ਲਾਈਟ ਆ ਜੂ, ਫਿਰ ਆਪਾਂ ਟੋਕਾ ਕਰਦੇ ਹਾਂ। ਸਾਰਾ ਦਿਨ ਦੀ ਸੀਗੀ, ਅੱਜ ਪਤਾ ਨਹੀਂ ਕੀ ਹੋ ਗਿਆ, ਆ ਹੁਣ ਹੱਥ ਨੇ ਜੇ ਕੱਟ ਤੀ। ਇੱਕ ਦਾਲਾਂ ਦੀ ਸੋਚ ਹੋਈ ਤੇ ਸ਼ਾਮ ਨੂੰ ਇੰਨੀ ਇਹੋ ਜਿਹੇ ਬਣੇ ਸੁੱਕੀਆਂ ਦਾਲਾਂ ਖਾ ਖਾ ਨਾ ਜੀ ਅੱਕਿਆ ਪਿਆ। ਇੱਕ ਤਾਂ ਯੂਰੀਆ ਵਾਲਾ ਬਣਦਾ ਜੀ, ਹੋਰ ਕੋਈ ਸਬਜ਼ੀਆਂ ਨਹੀਂ ਹੈਗੀਆਂ। ਫਿਰ ਖੇਤੋਂ ਆਪਣੇ ਹਰੀਆਂ ਸਬਜ਼ੀਆਂ ਆਉਣਗੀਆਂ ਤੇ ਫਿਰ ਭਿੰਡੀ ਆ ਜਾ ਕਰੂ। ਰੋਜ਼ ਤਾਂ ਹੁਣ ਕੱਦੂ ਵੀ ਨਹੀਂ ਖਾਧਾ ਜਾਂਦਾ, ਬਾਜ਼ਾਰ ਵਾਲੇ ਆਪਣੇ ਖੇਤੋਂ ਨਹੀਂ ਆਉਣ ਲੱਗੇ, ਬਾਜ਼ਾਰ ਵਾਲੇ ਕੱਦੂ ਨੇਗੇ। ਨਾ ਤੋਂ ਬਿਨਾਂ ਨਾ ਪਾਣੀ ਨਹੀਂ ਪੀਂਦੀ ਹੈਗੀ। ਹੁਣ ਗਰਮੀ ਦੁਪਹਿਰੇ ਨਾ ਲੋ ਵਾਲੀ ਹੁੰਦੀ ਹੈ।
ਆਪਾਂ ਨਾ ਥੋੜੀਆਂ ਥੋੜੀਆਂ ਨਵਾਵਾਂਗੇ ਜੀ, ਬਾਹਲਾ ਨਹੀਂ ਪਾਣੀ ਛਿੜਕਦੇ ਕਿਉਂਕਿ ਲਾਈਟ ਨਹੀਂ ਹੈਗੀ, ਟੈਂਕੀ ਚੋਂ ਪਾਣੀ ਨਾ ਖਤਮ ਹੋ ਜੇ, ਇਸ ਕਰਕੇ ਆਪਾਂ ਥੋੜ੍ਹੀਆਂ ਠੰਡੀਆਂ ਜਿਹੀਆਂ ਕਰਤੀਆਂ, ਗਿੱਲੀਆਂ ਜਿਹੀਆਂ। ਦਿਨੇ ਆਪਣੇ ਇੱਧਰ ਕੱਚੇ ਕਿੱਲੇ ਤੇ ਬੰਨੀ ਹੁੰਦੀਆਂ ਨੇ, ਇਸ ਕਰਕੇ ਆਪਾਂ ਨਾ ਇੱਥੇ ਪਾਣੀ ਛਿੜਕ ਦਿੰਦੇ ਹਾਂ। ਪਹਿਲਾਂ ਸਵੇਰੇ ਨਵਾ ਕੇ ਬੰਨ੍ਹ ਦਿੰਦੇ ਹਾਂ, ਉਸ ਤੋਂ ਬਾਅਦ ਦਸ ਸਾਢੇ ਦਸ ਵਜੇ ਫਿਰ ਆਪਾਂ ਇੱਥੇ ਪਾਣੀ ਛਿੜਕ ਕੇ ਨਾ ਉੱਤੇ ਬੈਠੇ ਤੇ ਗਿੱਲਾ ਕਰ ਦਿੰਦੇ ਹਾਂ। ਇਹ ਆਰਾਮ ਸੇ ਬੈਠੇ ਰਹਿੰਦੇ ਨੇ ਕਿਉਂਕਿ ਹੁਣ ਧੁੱਪ ਬਾਹਲੀ ਪੈਣ ਲੱਗ ਗਈ ਜੀ, ਲੋ ਪੈਣ ਲੱਗ ਗਈ। ਤੇ ਆ ਹੁਣ ਮੌਸਮ ਨਾ ਬਦਲ ਗਿਆ, ਜਾਂ ਤਾਂ ਕਿਤੇ ਹਨੇਰੀ ਜਾਂ ਮੀਂਹ ਮੂੰਹ ਪੈ ਗਿਆ ਮਾੜਾ ਮੋਟਾ, ਹਵਾ ਠੰਡੀ ਹੋ ਗਈ। ਤੇ ਚਲੋ ਜੀ ਆਪਾਂ ਪਾਣੀ ਪੂਣੀ ਪਿਲਾ ਦਈਏ, ਫਿਰ ਆਪਾਂ ਸਬਜ਼ੀ ਬਣਾਉਣੇ ਦੇਖਦੇ ਉੱਧਰ ਕੀ ਬਣਾਈਏ। ਲਓ ਜੀ ਆਪਾਂ ਭਰ ਦਈਏ ਢੋਲ, ਇੱਕ ਤਾਂ ਆਪਣਾ ਲੱਗ ਗਿਆ ਨੇੜੇ ਭਰਤਾ, ਆਪਣੇ ਰਹਿ ਗਏ ਦੋ, ਆਪਾਂ ਝਾੜ ਕੇ ਭਰਾਂਗੇ। ਪਹਿਲਾਂ ਮੈਂ ਕਿਹਾ ਮਸ਼ੀਨ ਝਾੜਨ ਵਾਲੀ, ਤੇ ਆਪਾਂ ਦੋ ਢੋਲਾਂ ਹੀ ਭਰ ਦਾਂਗੇ।
ਲੈ।
ਨਹੀਂ ਵੀ।
ਅੱਧੀ ਕੁ ਬਾਲਟੀ ਆ ਫਿਰ।
ਆਹ ਬਾਹ ਵੱਡੀ ਛੋਟੀ ਪਾ ਦਈਏ, ਆਹ ਛੋਟੀ ਫੜਾ ਦੇਣਾ।
ਛੋਟੀ ਬਣੀ।
ਲਓ।
ਲਿਓ ਲਓ, ਇਹਦੇ ਤੇ ਹੁਣ ਆਪਾਂ ਹੀ ਸੁੰਬਰ ਦਾਂਗੇ, ਸੁੰਬਰ ਕੇ ਆਹ ਗੰਢਾਂ ਵਾਲਾ ਟੋਕਰਾ ਉੱਧਰ ਲਾ ਦਾਂਗੇ।
ਹਾਂ।
ਪਰ ਉਧਰ
ਉਹ ਬੈਠਾ ਨਾ ਟੋਕਰਾ ਮੇਰਾ।
ਹੁਣ ਆਪਾਂ ਇਹ ਕਣਕ ਨਾਲ ਦੀ ਲਾ ਕੇ ਉੱਥੋਂ ਛੋਟਾ ਢੋਲ ਭਰ ਦਿੰਦੇ ਆ, ਫਿਰ ਸਾਰੀ ਇਕੱਠੀ ਕਰਕੇ ਫਿਰ ਆਪਾਂ ਝਾੜ ਦਾਂਗੇ ਸਾਰੀ,
ਹਾਂ।
ਮੈਨੂੰ ਝਾੜੂ ਫੜਾ ਦੇ ਮਾੜਾ ਜਿਹਾ।
ਹਨਾ। ਮੰਨ ਜਾ ਲਓ ਜੀ ਆਪਾਂ ਛੋਟਾ ਢੋਲ ਦਿੱਤਾ, ਆਪਾਂ ਵੱਡਾ ਭਰ ਇੱਕ ਛੋਟਾ ਹੁਣ ਹੋਰ ਭਰਦੇ ਆ। ਅੱਜ ਅੱਜ ਆਪਣੇ ਮੱਝਾਂ ਵੀ ਬੰਨਣ ਵਾਲੀਆਂ ਪਈਆਂ ਨੇ, ਮੱਝਾਂ ਲੇਟ ਹੋ ਗਈਆਂ, ਫਿਰ ਆਪਾਂ ਬੰਨ੍ਹਦੇ ਕਰਾਂ, ਇਧਰੋਂ ਕੰਮ ਨਿਬੇੜ ਲਈਏ, ਫਿਰ ਨਾਲੇ ਆਪਾਂ ਦਸ ਮਿੰਟ ਹੋ ਜਾਊਗਾ। ਫਿਰ ਕਹਿੰਦਾ ਝਾੜਨ ਵਾਲਾ ਕੰਮ ਛੋਟਾ ਹੌਲਾ ਪੈ ਜਾਊਗਾ, ਤੇ ਨਾਲ ਤਾਂ ਕਣਕ ਇਕੱਠੀ ਹੋ ਜੂ ਸਾਰੀ, ਨਾਲੇ ਫਿਰ ਇੱਥੇ ਝਾਰੀ ਜਾਊਗੀ।
ਹਾਂ। ਨਾਲੇ ਪੱਲੀ ਵਿਛ ਜੂ, ਪੱਲੀ ਵਿਛ ਜੂ ਥੱਲੇ।
ਲਓ ਹੈਂ, ਹਾਂ ਪੱਲੀ ਵਿਛ ਜੂਗੀ। ਆਲਾ ਝਾੜ ਕੇ ਇਹ ਪਾ ਦਾਂਗੇ ਝੋਲਾ ਕਰਕੇ।
ਚੱਕਣਾ ਪਊ।
ਆ ਕੇ
ਲੱਤ ਮਾਰੀ ਜਾਂਦਾ। ਅਰੇ ਮਾੜਾ ਜਿਹਾ ਇੱਥੇ। ਅਰੇ ਚਲੋ ਲਾ ਲਾ।
ਨਹੀਂ ਗਰਮ ਵਾਲਾ ਗਾ, ਗਰਮੀ ਵਾਲਾ ਹੋ ਜਾਏਗਾ। ਥੱਲੋਂ ਝਾੜ ਕੇ ਸਾਰਾ ਕਰੋ, ਫਿਰ ਇੱਧਰ ਕਣਕ ਨਾ ਗਿਰੇ। ਠੀਕ ਆ।
ਹਾਂ।
ਯਾਰ ਵੀ ਇਹਦੇ ਥੱਲੇ ਇੱਟਾਂ ਹੀ ਲਾਉਂਦੇ ਆਪਾਂ।
ਨਾ ਨਾ।
ਜਮਾ ਨਾਲ ਲਾ ਦਾਂਗੇ।
ਇੱਧਰ ਮਾੜਾ ਜਿਹਾ।
ਦੇਖ, ਜਮਾ ਨਾਲ ਤਾਂ ਨਹੀਂ ਹੈਗਾ ਸਮਾਨ, ਜਮਾ ਸਾਹਮਣੇ ਹਟ ਜਾ। ਬਸ ਬਸ ਠੀਕ ਠੀਕ ਹੈ।
ਬਸ ਇਹਦਾ ਹੀ ਇਸ ਆਪਾਂ ਸਾਰੇ ਬਾਲਟੀ ਅਸੀਂ ਚੱਕ ਚੱਕ ਪਾਈ ਜਾਣਾ।
ਹਾਂ ਹਾਂ, ਇਹ ਚੱਕ ਕੇ ਪਾ ਲੈਣਾ ਬਸ ਇਹਨੂੰ ਲੈ ਫੜਾ।
ਮਾਸੀ ਤੋਂ ਬਣੀ ਹੱਥ ਵਗ ਜੂ ਤੇਰਾ। ਮਾਸੀ ਅਗਰ ਉਰੇ ਬੈਠ ਤੂੰ, ਇੱਥੋਂ ਪਰ ਪਰ ਭਰੀ ਇੱਧਰ ਹੀ ਚੱਲ, ਸੀ ਚੱਲ ਸਿੱਟੀ ਜਾਵਾਂਗੇ।
ਨਿੱਕੀ
ਆ ਆ ਨਾਲ ਚੱਕੋ,
ਇਹ ਡੋਲਣਾ ਨਾ ਦੇ ਬੋਝ।
ਇਧਰੋਂ ਚੱਕ ਲਓ।
ਇਹ ਫਿਰ ਚੱਕ ਲਾਂਗੇ, ਇੱਧਰ ਇਕੱਠੀ ਕਰ ਦਾਂਗੇ, ਇੱਥੋਂ ਪਾ ਦੇਣਾ, ਇੱਧਰ ਲਾਂਘਾ ਹੋ ਜਾਊਗਾ। ਆ ਜਾ ਉਰੇ ਆ ਜਾ, ਉਰੇ ਆ ਜਾ ਤੂੰ, ਉਰੇ ਆ ਜਾ ਤੂੰ ਮੇਰੇ ਕੋਲ
ਲਾਂਗਾ ਕਾ ਫਿਰ ਉਹ ਨਹੀਂ ਲਾਵਾਂਗੇ ਆਪਾਂ।
ਉਹਦੇ ਵੇਲੇ ਤਾਂ ਬਥੇਰੀ ਮੋੜ ਦਾਂਗੇ ਇੱਧਰ।
ਆ ਜਾ, ਉਰੇ ਆ ਜਾ,
ਉਹ ਝਾੜ ਕੇ ਵੀ ਇੱਥੋਂ ਝਾੜ ਕੇ ਵੀ ਪਾਉਣੀ ਪਊ ਮਸ਼ੀਨ ਚ। ਇੱਧਰ ਇੱਧਰ ਇੱਧਰੋਂ ਚੱਕ ਕੇ ਲੈ ਚੱਲਾਂਗੇ।
ਫਿਰ ਆ ਲਾਂਘਾ ਹੋ ਜੂ। ਆ ਇੰਨੀ ਕੁ ਸਾਰੀ ਪੈ ਜੂਗੀ, ਇੱਥੇ ਬੈਠੀ ਭਰੀ ਚੱਲ, ਇੱਥੇ ਬਹਿ
ਲਓ
ਤੂੰ ਭਰੀ ਚੱਲ ਬਸ, ਇੱਧਰ ਨਹੀਂ ਕਰਨਾ।
ਜਾ।
ਲੈ
ਚਲੋ ਲਵਾ ਲਵਾ ਦੋ ਘੰਟੇ।
ਬਸ ਪਾ ਦੇ ਉਹ ਬਾਲਟੀ।
ਲਓ ਜੀ, ਹੋਰ ਇਹਦਾ ਮੂੰਹ ਛੋਟਾ ਗਾ,
ਮੂੰਹ ਬੜਾ ਛੋਟਾ ਜਿਹਾ ਕਰਕੇ।
ਉਹਦਾ ਬੰਦੇ ਚ ਭਰ ਗਿਆ।
ਇਹ ਵੀ ਛੇਤੀ ਭਰ ਜੂਗਾ।
ਇਹਦਾ ਵੀ ਛੋਟਾ ਹੈਗਾ।
ਨਹੀਂ, ਛੋਟਾ ਨਹੀਂ।
ਨੇਰੀ ਆ ਗਈ, ਕਿੰਨਾ ਮੌਸਮ ਖਰਾਬ ਹੋ ਗਿਆ।
ਅੱਗੇ ਲੱਗੇ ਪਰਾਂ ਮਚਾਉਣੀ ਰੋਜ਼ ਹੀ ਆ ਜਾਂਦੀ ਹੈ।
ਹੋਰ ਆ ਬਾਹਲੀ ਜ਼ਿਆਦੇ ਬਾਹਲਾ ਮੌਸਮ ਖਰਾਬ ਹੋ ਗਿਆ ਕਿ ਮੇਰਾ ਸਿਰ ਬਾਹਲਾ ਜ਼ਿਆਦੇ ਦੁਖੀ ਜਾਂਦਾ ਅੱਜ। ਲਓ ਇੱਧਰ ਨਾ ਐਵੇਂ ਜੇ ਲੰਘ ਗਈ ਨੇਰੀ। ਲਓ ਜੀ, ਕਣਕ ਆਪਾਂ ਨੇ ਪਾਤੀ ਆ, ਖੜੀ ਆ ਮਸ਼ੀਨ। ਮਸ਼ੀਨ ਆਪਾਂ ਫਿਰ ਛੱਡ ਕੇ ਆਵਾਂਗੇ ਮੰਡੀ 'ਚ, ਆਪਣੇ ਦਾਣਾ ਮੰਡੀ 'ਚ। ਤੇ ਟਰਾਲੀ ਭਰ ਕੇ ਨਾ ਆਪਾਂ ਨੇ ਉਹ ਦੇਖੋ ਟਰੈਕਟਰ ਸ਼ੈੱਡ 'ਚ ਲਾਤਾ, ਟਰਾਲੀ ਫੁੱਲ ਭਰ ਗਈ ਕਣਕ ਦੀ ਆਪਣੀ। ਲਓ ਜੀ, ਆਪਣੇ ਮੱਝਾਂ ਖੜੀਆਂ ਨੇ, ਆਪਾਂ ਨੇ ਚੋਣੀਆਂ ਨੇ ਧਾਰਾਂ। ਅੱਜ ਨਾ ਸਾਢੇ ਛੇ ਹੋ ਗਏ ਟਾਈਮ, ਦੇਖੋ ਤੁਸੀਂ। ਲਓ ਟਰੈਕਟਰ ਟਰਾਲੀ ਨਾ ਆਪਾਂ ਬੈਕ ਕਰਕੇ ਇਸ ਤਰ੍ਹਾਂ ਹੀ ਖੜਾਤੀ, ਪੂਰੀ ਫੁੱਲ ਟਰਾਲੀ ਭਰ ਗਈ ਆਪਣੀ, ਦੇਖੋ ਤੁਸੀਂ। ਤੇ ਆਹ ਵਾਲੇ ਆਪਾਂ ਤਿੰਨੋਂ ਭਰਤੇ ਢੋਲ, ਆ ਛੋਟਾ ਭਰਤਾ ਦੋਨੋਂ, ਆ ਵੱਡੇ ਢੋਲ ਭਰਤੇ।
ਤੇ ਪੱਲੀਆਂ ਪੁੱਲੀਆਂ ਆਪਾਂ ਤਾਂ ਸਾਂਭਤੀਆਂ ਚੱਕ ਕੇ, ਕਣਕ ਦੀ ਟਰਾਲੀ ਭਰਤੀ ਆਪਾਂ ਨੇ। ਇਹ ਆਪਾਂ ਨਾ ਸਵੇਰੇ ਮੰਡੀ ਚ ਲਾ ਆਵਾਂਗੇ। ਹੁਣ ਆਪਣੇ ਮੱਝਾਂ ਚੱਕੀ ਜਾਂਦੇ ਨੇ ਖੜੀਆਂ, ਆਪਾਂ ਚੋਦੀਏ ਧਾਰ ਇਹਨਾਂ ਦੇ। ਇੱਧਰ ਨਾ ਹਨੇਰੀ ਬਾਹਲੀ ਜ਼ਿਆਦਾ ਆਈ ਜਾਂਦੀ ਆ, ਆਪਾਂ ਬੇੜ 'ਚ ਪਾਣੀ ਛਿੜਕਦੀ ਆ ਥੋੜਾ ਜਿਹਾ, ਫਿਰ ਤੂੜੀ ਤਾੜੀ ਰੇਤਾ ਨਹੀਂ ਵਾਲਾ ਉੱਡੂਗਾ। ਕਈਆਂ ਪਿੰਡੇ ਹੁਣ ਮੇਰਾ ਨਾ ਸਿਰ ਕਾਫੀ ਜ਼ਿਆਦਾ ਦੁਖੀ ਜਾਂਦਾ ਤੇ ਇਸ ਕਰਕੇ ਮੈਂ ਵੀਡੀਓ ਨਹੀਂ ਬਣਾਈ ਹੈਗੀ। ਥੋੜਾ ਜਿਹਾ ਆਪਾਂ ਉਹ ਕਰੀ ਜਾਂਦੀ ਸੀ ਨਾ, ਜਦੋਂ ਪਾਈ ਜਾਂਦੀ ਸੀ ਟਰਾਲੀ ਭਰੀ, ਟਰਾਲੀ ਭਰਨ ਵੇਲੇ ਨਹੀਂ ਬਣਾਈ ਆਪਾਂ, ਢੋਲ ਭਰਨ ਵੇਲੇ ਬਣਾਈ ਸੀਗੀ। ਮੈਂ ਨਾ ਥੋੜੀ ਜਿਹੀ ਲੱਸੀ ਕਰਕੇ ਪੀਂਦੀ ਹਾਂ ਕੱਚੀ ਆ। ਦੇਖੋ ਸਿਰ ਵਾਲਾ ਜ਼ਿਆਦਾ ਦੁਖੀ ਜਾਂਦਾ, ਗੋਲੀਆਂ ਵੀ ਲੈ ਲਈਆਂ, ਗੋਲੀਆਂ ਨਾਲ ਵੀ ਨਹੀਂ ਸਿਰ ਹਟਿਆ ਹੈਗਾ। ਦੋ ਤਿੰਨ ਦਿਨ ਹੋ ਗਏ ਬਾਹਲਾ ਜ਼ਿਆਦਾ ਸਿਰ ਦੁਖੀ ਜਾਂਦਾ ਜੀ। ਤੇ ਹੁਣ ਮੈਂ ਸਬਜ਼ੀ ਦੇਖਦਾ ਕੋਈ ਸਬਜ਼ੀ ਕੀ ਬਣਾਵਾਂ, ਦੇਖਦਾ ਸੁੱਕੇ ਗੰਢੇ ਭੁੰਨਦੇ ਆ ਚਾਰ ਕੁ, ਹੋਰ ਤਾਂ ਕੋਈ ਸਬਜ਼ੀ ਹੈ ਨਹੀਂ ਕੁਛ, ਤਾਂ ਟਾਈਮ ਬਾਹਲਾ ਜ਼ਿਆਦਾ ਹੋ ਗਿਆ, ਜਮੀ ਅੱਖਾਂ ਫਟਦੀਆਂ ਨੇ ਜੀ। ਤੇ ਦਵਾਈ ਲੈ ਕੇ ਆਉਣੀ ਜਾ ਕੇ ਡਾਕਟਰ ਦੇ ਮੈਂ, ਤੇ ਧਾਰਾਂ ਚੌਦਾਂ। ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤੱਕ ਤੱਕ ਲਈ ਸਤਿ ਸ੍ਰੀ ਅਕਾਲ।